ਪੁਲਿਸ ਨੇ ਲੁੱਟ ਦਾ ਮਾਲ ਬਰਾਮਦ ਕਰਨ ਲਈ ਛਾਪੇਮਾਰੀ ਸ਼ੁਰੂ ਕਰ ਦਿੱਤੀ ਸੀ ਤੇ ਲੋਕਾਂ ਨੇ ਕਾਨੂੰਨੀ ਸ਼ਿਕੰਜੇ ਤੋਂ ਬਚਣ ਲਈ ਲੁੱਟ ਦੇ ਮਾਲ ਤੋਂ ਆਪਣੇ ਆਪ ਨੂੰ ਅਲੱਗ ਕਰਨਾ ਸ਼ੁਰੂ ਕਰ ਦਿੱਤਾ ਸੀ ਤੇ ਬਹੁਤ ਸਾਰੇ ਲੋਕਾਂ ਨੇ ਜਿਹੜਾ ਲੁੱਟ ਦਾ ਮਾਲ ਟਿਕਾਣੇ ਲਾਉਣਾ ਸ਼ੁਰੂ ਕਰ ਦਿੱਤਾ ਸੀ। ਤੇ ਇੱਕ ਬੰਦੇ ਨੂੰ ਬੜੀ ਪਰੇਸ਼ਾਨੀ ਹੋਈ। ਉਹਦੇ ਕੋਲ ਪੰਸਾਰੀ ਦੀ ਦੁਕਾਨ ਤੋਂ ਲੁੱਟੀਆਂ ਹੋਈਆਂ ਦੋ ਸ਼ੱਕਰ ਦੀਆਂ ਬੋਰੀਆਂ ਸੀ। ਉਹਨੇ ਰਾਤ ਦੇ ਹਨੇਰੇ ਦਾ ਫਾਇਦਾ ਉਠਾਉਂਦੇ ਹੋਏ ਨੇੜਲੇ ਖੂਹ ਦੇ ਵਿੱਚ ਇੱਕ ਸ਼ੱਕਰ ਦੀ ਬੋਰੀ ਢੇਰੀ ਕਰ ਦਿੱਤੀ। ਜਦੋਂ ਦੂਜੀ ਬੋਰੀ ਸ਼ੱਕਰ ਦੀ ਢੇਰੀ ਕਰਨ ਗਿਆ ਤਾਂ ਧੜੰਮ ਕਰਕੇ ਆਪ ਵੀ ਖੂਹ ਦੇ ਵਿੱਚ ਹੀ ਸ਼ੱਕਰ ਦੀ ਬੋਰੀ ਨਾਲ ਡਿੱਗ ਪਿਆ। ਜਦੋਂ ਧੜੰਮ ਦੀ ਆਵਾਜ਼ ਆਈ ਤਾਂ ਲੋਕਾਂ ਨੂੰ ਪਤਾ ਲੱਗਿਆ ਕਿ ਖੂਹ ਦੇ ਵਿੱਚ ਕੁਝ ਡਿੱਗ ਗਿਆ। ਤਾਂ ਉਹਨਾਂ ਨੇ ਭਾਲ ਸ਼ੁਰੂ ਕੀਤੀ ਤਾਂ ਦੇਖਿਆ ਕਿ ਖੂਹ ਦੇ ਵਿੱਚ ਇੱਕ ਬੰਦਾ ਡਿੱਗਿਆ ਹੋਇਆ। ਦੋ ਨੌਜਵਾਨ ਰੱਸਿਆਂ ਦੀ ਮਦਦ ਨਾਲ ਖੂਹ ਦੇ ਵਿੱਚ ਉਤਰੇ ਤੇ ਉਹਨਾਂ ਨੇ ਉਸ ਨੂੰ ਬਾਹਰ ਕੱਢਿਆ ਤੇ ਦੋ ਘੰਟੇ ਬਾਅਦ ਉਸ ਬੰਦੇ ਦੀ ਮੌਤ ਹੋ ਗਈ। ਤਾਂ ਦੂਜੇ ਦਿਨ ਜਦੋਂ ਲੋਕ ਖੂਹ ਤੋਂ ਪਾਣੀ ਭਰਨ ਗਏ ਤਾਂ ਉਸ ਖੂਹ ਦਾ ਪਾਣੀ ਆ ਜਿਹੜਾ ਬੜਾ ਮਿੱਠਾ ਸੀ। ਲੋਕਾਂ ਨੇ ਸੋਚਿਆ ਕਿ ਉਹ ਬੰਦੇ ਦੇ ਡਿੱਗਣ ਨਾਲ ਖੂਹ ਦਾ ਪਾਣੀ ਮਿੱਠਾ ਹੋ ਗਿਆ, ਬੜਾ ਕਰਾਮਾਤੀ ਬੰਦਾ ਸੀ। ਉਸੇ ਰਾਤ ਉਸ ਬੰਦੇ ਦੀ ਕਬਰ ਦੇ ਉੱਤੇ ਦੀਵੇ ਜਗਣੇ ਸ਼ੁਰੂ ਹੋ ਗਏ। ਸੋ ਇਸ ਤਰ੍ਹਾਂ ਇੱਥੇ ਚੋਰ ਲੁਟੇਰਿਆਂ ਦੀਆਂ ਕਬਰਾਂ ਦੇ ਉੱਤੇ ਵੀ ਦੀਵੇ ਜਗਣੇ ਸ਼ੁਰੂ ਹੋ ਜਾਂਦੇ ਨੇ। ਇਹ ਕਹਾਣੀ ਦਾ ਨਾਂ ਹੈ ਕਰਾਮਾਤ ਤੇ ਇਹਨੂੰ ਲਿਖਿਆ ਹੋਇਆ ਸ਼ਹਾਦਤ ਹਸਨ ਮੰਟੋ ਨੇ ਤੇ ਅੱਜ ਉਹਨਾਂ ਦਾ ਜਨਮ ਦਿਨ, ਕਦੇ ਉਹਨਾਂ ਦੀਆਂ ਲਿਖਤਾਂ ਪੜ੍ਹ ਕੇ ਜ਼ਰੂਰ ਦੇਖਿਓ।